ਮੈਂ ਅਨਪੜ੍ਹ ਹੋਣ ਦੇ ਬਾਵਜੂਦ ਮੈਂ ਆਪਦਾ ਵਧੀਆ ਕੈਰੀਅਰ ਆਪਦਾ ਸੈੱਟ ਕਰੀ ਬੈਠਾ, ਉਹ ਵੀ ਕੁੱਕੜਾਂ ਕਬੂਤਰਾਂ 'ਚੋਂ। ਨਸ਼ੇ ਦਾ ਖਿਆਲ ਛੱਡ ਕੇ ਕੰਮ ਵੀ ਬਹੁਤ ਆ ਪੰਜਾਬ 'ਚ, ਬੰਦਾ ਕਰਨ ਵਾਲਾ ਹੋਵੇ, ਆਪਦੇ ਜਨੂੰਨ ਹੋਣਾ ਚਾਹੀਦਾ। ਇਹ ਹੁਣ ਵੀ ਆਪਾਂ ਤੜਕੇ ਉੱਠੇ, ਰੱਬ ਦਾ ਨਾਂ ਲੈਤਾ, ਚਲੋ ਯਾਰ ਬਾਹਰ 'ਚ ਬਹਿੰਦੇ ਆ, ਫਿਰ ਕੰਮ ਹੈ ਨਹੀਂਗਾ। ਕਬੂਤਰ ਬਾਈ ਜੀ ਇਹ 'ਚ 100 ਰੁਪਏ ਦਾ ਵੀ ਹੈ ਤੇ ਕਬੂਤਰ ਇਹ 'ਚ ਬਾਈ ਜੀ ਹਜ਼ਾਰਾਂ ਵਾਲੇ ਨਾਰਮਲ ਚੱਲੀ ਜਾਂਦੇ ਆ, ਤੇ ਗੱਲ ਕਰੀਏ ਤੇ ਲੱਖਾਂ ਵਾਲੇ ਜੋੜੇ ਹੀ ਪਏ ਆ।
ਅੱਛਾ।
ਰਿਸ਼ਤੇਦਾਰਾਂ ਨੂੰ ਪਹਿਲਾਂ ਪਹਿਲਾਂ ਲੱਗਦਾ ਸੀਗਾ ਯਾਰ ਕਿਹੜੇ ਕੁੱਕੜਾਂ ਕਬੂਤਰਾਂ 'ਚ ਤੁਰੇ ਫਿਰਦੇ ਆ, ਪਰ ਹੁਣ ਅੱਜ ਉਹੀ ਰਿਸ਼ਤੇਦਾਰ ਕਹਿੰਦੇ ਆ ਵੀ ਹਾਂ ਯਾਰ ਕੰਮ ਠੀਕ ਹੈ, ਕਿਸ ਤੋਂ ਮੰਗਣ ਦੀ ਲੋੜ ਤਾਂ ਨਹੀਂ ਪੈਂਦੀ, ਵਧੀਆ ਇਨਕਮ ਆ ਰਹੀ ਹੈ।
ਹੂੰ।
ਅੱਜ ਤੱਕ ਮੈਨੂੰ ਕੋਈ ਕਹਿ ਨਹੀਂ ਸਕਦਾ ਰਣਜੀਤ ਬਾਰ 'ਚ ਬੈਠਾ ਦੇਖਿਆ। ਰੱਖੇ ਤਾਂ ਵੀਰੇ ਮੇਰੇ ਵੀ ਕੁੱਕੜ ਕਬੂਤਰ ਹੀ ਹੈ। ਜਿੰਨੀ ਇਹ 'ਚ ਮਿਹਨਤ ਕਰੋਗੇ ਓਨੀ ਵੀਰੇ ਇਨਕਮ ਆਪਾਂ ਨੂੰ ਜ਼ਿਆਦਾ ਮਿਲੂਗੀ। ਜਿਹੜੇ ਆਪਣੇ ਘਰ ਦੇ ਫੁੜਕਲ ਖਰਚੇ ਆ ਉਹ ਆਪਾਂ ਨੂੰ ਕਿਸੇ ਨੇ ਝਾਕਣ ਦੀ ਲੋੜ ਨਹੀਂ, ਮੈਂ ਦਾਅਵੇ ਨਾਲ ਕਹਿਣਾ।
ਬਾਈ ਜੀ, ਕਿੰਨੇ ਰੱਖੇ ਹੋਏ ਨੇ ਤੁਸੀਂ ਇਹ ਜਾਨਵਰ?
ਵੀਰੇ ਜੇ ਜਾਨਵਰਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਜਾਨਵਰ ਵੀਰੇ ਮੇਰੇ ਕੋਲੇ ਕਿਤੇ ਤਾਂ 100 150 ਤੋਂ 200 ਤੋਂ ਤਾਂ ਘਟਦਾ ਨਹੀਂ ਗਿਆ ਜੀ, ਇਹ ਗੱਲ ਦਾ ਤਾਂ ਮੈਨੂੰ ਪਤਾ। ਤੇ ਮੇਰੇ ਕੋਲ ਹਜ਼ਾਰਾਂ ਦੇ ਹਿਸਾਬ ਨਾਲ ਵੀ ਕੁਆਂਟੀਟੀ 700 800 ਜਾਨਵਰ ਇੰਨਾ ਵੀ ਪਿਆ ਰਹਿੰਦਾ ਜੀ, ਜੇ ਆਪਾਂ ਜਾਨਵਰਾਂ ਦੀ ਗੱਲ ਕਰੀਏ, ਕਿਉਂਕਿ ਮੇਰਾ ਸੇਲ ਪਰਚੇਜ ਦਾ ਕੰਮ ਆ ਜੀ, ਪਤਾ ਨਹੀਂ ਕਿਤੇ ਵੱਧ ਜਾਣੇ ਕਿਤੇ ਘੱਟ ਜਾਣੇ, ਆਹ ਕੁਛ ਹੀ ਹੈ ਜੀ।
ਹਾਂ। ਹੂੰ। ਹੂੰ। ਅੱਛਾ, ਲੋਕ ਇਹ ਵੀ ਕਹਿੰਦੇ ਨੇ ਜਿਹਦੇ ਕੋਲ ਕਬੂਤਰ ਮੁਰਗੇ ਰੱਖੇ ਹੋਏ ਵਿਹਲੇ ਬੰਦੇ ਦਾ ਕੰਮ ਹੈ।
ਹਾਂਜੀ ਹਾਂਜੀ ਬਾਈ ਜੀ, ਬਹੁਤ ਵੀਰਾਂ ਦੀ ਇਹ ਸੋਚ ਆ, ਪਰ ਇਹ ਸੋਚ ਨੂੰ ਜੀ ਆਪਾਂ ਮਿਹਨਤ ਕਰਕੇ ਦੂਰ ਕਰ ਦਿੰਨੇ ਆ ਜੀ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਕਿਸੇ ਤੇ ਗੱਲ ਕਿਉਂ ਕਰਨੀ ਆ, ਆਪਦੇ ਤੇ ਕਰਦਾ। ਅੱਜ ਤੱਕ ਮੈਨੂੰ ਕੋਈ ਕਹਿ ਨਹੀਂ ਸਕਦਾ ਰਣਜੀਤ ਬਾਰ 'ਚ ਬੈਠਾ ਦੇਖਿਆ। ਰੱਖੇ ਤਾਂ ਵੀਰੇ ਮੇਰੇ ਵੀ ਕੁੱਕੜ ਕਬੂਤਰ ਹੀ ਹੈ।
ਹੂੰ। ਹੂੰ।
ਮੈਂ ਤਾਂ ਨਾ ਮਿਹਨਤ ਕਰੋ, ਕਿਸੇ ਵੀ ਫੀਲਡ ਦੇ ਵਿੱਚ ਉਤਰੋ, ਬੰਦਾ ਕਾਮਯਾਬ ਹੋਊਗਾ। ਜੇ ਆਪਾਂ ਬੈਠਣ ਦਾ ਖਿਆਲ ਕਰਦੇ ਹਾਂ ਤਾਂ ਆਪਣੀ ਸੁਰਤ ਉਧਰ ਹੀ ਜਾਊਗੀ ਜੀ ਗੱਲਾਂ 'ਚ।
ਹੂੰ। ਅੱਛਾ, ਕਿੰਨੀ ਕੁ ਆਮਦਨ ਹੋ ਜਾਂਦੀ ਹੈ ਜੇ ਆਪਾਂ ਆਮਦਨ ਦੀ ਗੱਲ ਕਰੀਏ, ਤੇ ਜੇ ਵੀ ਤਾਂ ਸਾਨੂੰ ਮਹੀਨੇ ਦੀ ਇੰਨੀ ਆਮਦਨ ਤੇ ਇੰਨਾ ਖਰਚਾ ਹੋ ਜਾਂਦਾ?
ਬਾਈ ਜੀ ਆਮਦਨ ਦੀ ਗੱਲ ਵੀ ਆਪਾਂ ਚਲੋ ਵਧੀਆ, ਤੁਸੀਂ ਵਧੀਆ ਕੁਐਸਚਨ ਕੀਤਾ। ਜਿੰਨੀ ਇਹ 'ਚ ਮਿਹਨਤ ਕਰੋਗੇ ਓਨੀ ਵੀਰੇ ਇਨਕਮ ਆਪਾਂ ਨੂੰ ਜ਼ਿਆਦਾ ਮਿਲੂਗੀ।
ਹਾਂ।
ਜਿਹੜੇ ਆਪਣੇ ਘਰ ਦੇ ਫੁੜਕਲ ਖਰਚੇ ਆ ਉਹ ਆਪਾਂ ਨੂੰ ਕਿਸੇ ਨੇ ਝਾਕਣ ਦੀ ਲੋੜ ਨਹੀਂ, ਮੈਂ ਦਾਅਵੇ ਨਾਲ ਕਹਿਣਾ।
ਹਾਂ। ਹਾਂ।
ਜੇ ਆਪਾਂ ਮਿਹਨਤ ਕਰਾਂਗੇ ਆਪਾਂ ਨੂੰ ਇਹ ਕਮਾਈ ਦੇਣਗੇ ਖੁਦ।
ਅੱਛਾ।
ਇਹ ਤਾਂ ਆਖਣਗੇ ਕਮਾਈ ਕਰ, ਅਸੀਂ ਤੈਨੂੰ ਇਨਕਮ ਦਿੰਨੇ ਆ।
ਹਾਂ।
ਅੱਜ ਮੈਂ ਆਪਦੇ ਦਾਅਵੇ ਨਾਲ ਕਹਿਣਾ, ਮੈਨੂੰ ਆੜ੍ਹਤ ਕੇ ਜਾਣ ਦੀ ਲੋੜ ਨਹੀਂ ਪੈਂਦੀ, ਮੇਰਾ ਘਰੋਂ ਹੀ ਸਰ ਜਾਂਦਾ ਜੀ ਸਾਰਾ।
ਲੋਕ ਜਿਹੜੇ ਲੈਣ ਆਉਂਦੇ ਨੇ, ਵੇਚਣ ਖਾਤਰ ਲੈਣ ਆਉਂਦੇ ਨੇ ਕਿ ਘਰੇ ਸ਼ੌਂਕ ਹੀ ਰੱਖਣ ਤੱਕ ਲੈਣ ਆਉਂਦੇ ਨੇ?
ਵੀਰੇ ਜਿਹੜਾ ਇਹ ਫੀਲਡ ਆ ਗਿਆ ਸਾਡਾ ਫੈਂਸੀ ਦਾ, ਨੰਬਰ 1 ਤੇ ਇਹ 'ਚ ਕਟਾਈ ਵਾਲਾ ਸਮਾਨ ਹੈ ਨਹੀਂਗਾ, ਸ਼ੌਂਕ ਤੋਂ ਰੱਖਣ ਵਾਲਾ ਜਾਨਵਰ ਸਾਰਾ, ਠੀਕ ਹੈ ਜੀ।
ਅੱਛਾ। ਅੱਛਾ।
ਨੰਬਰ 2 ਇਹਦੇ ਵਿੱਚ ਜਿਵੇਂ ਹੁਣ ਮੈਂ ਇੱਕ ਇਹ ਮੇਰਾ ਸਾਈਡ ਬਿਜ਼ਨਸ ਆ ਜੀ, ਬਹੁਤ ਵੀਰ ਮੇਰੇ ਕੋਲ ਆਉਂਦੇ ਆ, ਕਹਿੰਦੇ ਆ ਵੀਰੇ ਅਸੀਂ ਕੰਮ ਸਟਾਰਟ ਕਰਨਾ, ਮੈਂ ਕਹਿ ਦਿੰਦਾ ਵੀ ਕਰੋ ਜੀ।
ਹੂੰ। ਹੂੰ।
ਸਾਈਡ ਬਿਜ਼ਨਸ ਵਾਲੇ ਵੀਰ ਵੀ ਆਉਂਦੇ ਆ ਤੇ ਜ਼ਿਆਦਾਤਰ ਸਾਡੇ ਕੋਲ ਉਹ ਫਾਰਮਾਂ ਆਉਂਦੀਆਂ ਜਿਹੜੀਆਂ ਘਰੇ ਰੱਖਣ ਵਾਲੇ ਲੈ ਕੇ ਜਾਂਦੇ ਆ ਸ਼ੌਂਕ ਤੌਰ ਤੋਂ ਜੀ।
ਹੂੰ।
ਹਾਂਜੀ, ਕਬੂਤਰ ਹੋ ਗਏ ਫੈਂਸੀ, ਜਿਵੇਂ ਮੁਰਗੇ ਹੋ ਗਏ, ਫੈਜ਼ਨ, ਟਰਕੀ, ਆਲ ਬਰੀਡ ਹੀ ਮਿਲ ਜਾਂਦੀ ਆ ਸ਼ੌਂਕ ਤੋਂ ਰੱਖਣ ਵਾਲੀ ਬਾਈ, ਕਟਾਈ ਵਾਲਾ ਸਮਾਨ ਨਹੀਂ ਹੁੰਦਾ ਮੇਰੇ ਕੋਲ।
ਅੱਛਾ, ਇਹ ਨਾ ਕਿੰਨੇ ਕੁ ਮਹਿੰਗੇ ਵਿਕ ਜਾਂਦੇ ਨੇ ਇਹ?
ਹਾਂਜੀ ਵੀਰੇ ਜੇ ਆਪਾਂ ਚਲੋ ਮੀਡੀਅਮ ਕਬੂਤਰ ਤੇ ਲੈਂਦੇ ਹਾਂ, ਹਰ ਇੱਕ ਵੀਰ ਨੂੰ ਪਤਾ ਨਾ ਕਬੂਤਰ ਬਾਰੇ ਤਾਂ। ਕਬੂਤਰ ਬਾਈ ਜੀ ਇਹ 'ਚ 100 ਰੁਪਏ ਦਾ ਵੀ ਹੈ ਤੇ ਕਬੂਤਰ ਇਹ 'ਚ ਬਾਈ ਜੀ ਹਜ਼ਾਰਾਂ ਵਾਲੇ ਨਾਰਮਲ ਚੱਲੀ ਜਾਂਦੇ ਆ, ਤੇ ਗੱਲ ਕਰੀਏ ਤੇ ਲੱਖਾਂ ਵਾਲੇ ਜੋੜੇ ਹੀ ਪਏ ਆ।
ਅੱਛਾ। ਹੂੰ ਹੂੰ
ਕਿਉਂਕਿ ਹਰ ਇੱਕ ਬੰਦਾ ਜੀ, ਅੱਜ ਮੈਂ ਹੁਣ ਵੀਡੀਓ ਦੇ ਵਿੱਚ ਕਹਿ ਰਿਹਾ, ਅਗਲਾ ਆਖੂ ਬਾਈ ਯਾਰ ਗੱਪ ਮਾਰੀ ਜਾਂਦਾ। ਜਦੋਂ ਆਪਾਂ ਇਹ ਫੀਲਡ ਦੇ ਵਿੱਚ ਉਤਰਾਂਗੇ ਨਾ, ਉਦੋਂ ਆਪਾਂ ਨੂੰ ਪਤਾ ਲੱਗਦਾ ਜੀ ਇਹਦੇ ਵਿੱਚ 500 ਵਾਲੀ ਚੀਜ਼ ਵੀ ਪਈ ਤੇ 5 ਲੱਖ ਵਾਲੀ ਵੀ ਪਈ ਹੈ ਜੀ, ਬਰੀਡ ਦੇ ਹਿਸਾਬ ਨਾਲ।
ਹੂੰ ਹੂੰ ਹੂੰ। ਅੱਛਾ, ਫਿਰ ਇਹਨਾਂ ਦੀ ਰਣਜੀਤ ਕੇਅਰ ਕਿਸ ਤਰੀਕੇ ਨਾਲ ਕਰਦੇ ਹੋ ਤੁਸੀਂ, ਗਰਮੀ 'ਚ ਜਾਂ ਸਰਦੀ 'ਚ?
ਵੀਰੇ ਇੱਕ ਤਾਂ ਜਿਹੜੇ ਤਾਂ ਆਪਣੇ ਨਾਰਮਲ ਕੁੱਕੜ ਕਬੂਤਰ ਆ ਗਏ, ਉਹਨਾਂ ਨੂੰ ਤਾਂ ਟੈਂਪਰੇਚਰ ਨਾਰਮਲ ਹੀ ਚੱਲ ਜਾਂਦਾ ਨਾ, ਇਹਨਾਂ ਨੂੰ ਥੋੜ੍ਹਾ ਜਿਹਾ ਮੇਨਟੇਨ ਰੱਖਣਾ ਪੈਂਦਾ ਵੀ ਨਾ ਤਾਂ ਜ਼ਿਆਦਾ ਸਰਦੀ ਲੱਗੇ ਨਾ ਜ਼ਿਆਦਾ ਗਰਮੀ ਲੱਗੇ।
ਹੂੰ ਹਾਂ ਹੂੰ
ਇਹਨਾਂ ਦੇ ਵਿੱਚ ਕੋਈ ਦੋ ਤਿੰਨ ਜ਼ਿਆਦਾ ਪ੍ਰੋਬਲਮ ਆਉਂਦੀਆਂ, ਉਹਨਾਂ ਦਾ ਹੱਲ ਵੀ ਹੈਗਾ।
ਹੂੰ
ਜੇ ਕਿਸੇ ਵੀਰ ਨੂੰ ਕੋਈ ਨੌਬਤ ਆਉਂਦੀ ਆ ਤੇ ਜਿੰਨਾ ਆਪਾਂ ਨੂੰ ਪਤਾ ਹਨਾ ਵੀ ਆਪਾਂ ਰੱਬ ਤਾਂ ਹੈ ਨਹੀਂਗੇ, ਆਪਾਂ ਕਿਸੇ ਦਾ ਫਾਇਦਾ ਕਰ ਸਕਦੇ ਹਾਂ ਜਿਹੜਾ ਵੀਰ ਆਪਾਂ ਨੂੰ ਫੋਨ ਕਰੂਗਾ।
ਹੂੰ ਹੂੰ। ਅੱਛਾ ਰਣਜੀਤ, ਜਿਹੜੇ ਤੁਸੀਂ ਰੱਖੇ ਨੇ ਕੋਈ ਅਮਰੀਕਾ ਵਾਲੇ ਤੋਂ, ਉਹਨਾਂ ਨੂੰ ਫਿਰ ਮੌਸਮ ਦਾ ਫਰਕ ਪੈਂਦਾ?
ਬਾਈ ਜੀ ਜਦੋਂ ਤਾਂ ਜੇ ਤਾਂ ਆਪਾਂ ਬੱਚਾ ਪਾਲੀਏ, ਉਹ ਤਾਂ ਮੌਸਮ ਪਹਿਲਾਂ ਤੋਂ ਮੇਨਟੇਨ ਕਰਦਾ ਜੀ।
ਹੂੰ ਹੂੰ
ਜਿਹੜੇ ਵੱਡੇ ਆਪਾਂ ਕੇਰਾਂ ਮੰਗਵਾਉਣੇ ਆ, ਉਹਨਾਂ ਨੂੰ ਥੋੜ੍ਹਾ ਝਟਕਾ ਪੈਂਦਾ ਜੀ।
ਹੂੰ
ਉਹ ਜੇ ਤਾਂ ਬੰਦਾ ਜਾਣਕਾਰ ਆ, ਉਹ ਤਾਂ ਉਹਨੇ ਰਿਕਵਰੀ ਕਰ ਲੈਂਦਾ, ਅਣਜਾਣ ਤੋਂ ਮਰ ਵੀ ਜਾਂਦੇ ਆ ਬਾਈ।
ਹਾਂ। ਤੁਸੀਂ ਫਿਰ ਇਹ ਜਿਹੜੇ ਹੁਣ ਰੱਖੇ ਹੋਏ ਨੇ, ਇਹਨਾਂ ਨੂੰ ਸਰਦੀ ਸੁਰਦੀ ਦਾ ਕੋਈ ਪਰਵਾਹ ਨਹੀਂ, ਗਰਮੀ ਦੀ?
ਹਾਂਜੀ। ਨਹੀਂ ਜੀ, ਹੈਗੀ ਆ ਬਾਈ।
ਹੈਗੀ।
ਸਰਦੀ 'ਚ ਮੇਰੇ ਮੰਨ ਕੇ ਚੱਲੋ ਇਹਨਾਂ ਨੂੰ ਤਰਪਾਲਾਂ ਬਲਬ ਲਾਏ ਹੁੰਦੇ ਆ ਵਧੀਆ ਪ੍ਰੋਪਰ।
ਅੱਛਾ।
ਇਕੱਲੇ ਇਕੱਲੇ ਕੇਸ ਤਾਂ ਨਹੀਂ, ਜਿਵੇਂ ਮੇਰੇ ਤਾਂ ਹੁਣ ਵੀਰੇ ਤੁਸੀਂ ਦੇਖਿਆ ਬਰਾਂਡੇ ਲੱਗੇ ਹੋਏ ਨੇ ਇਹਨਾਂ ਲਈ, ਤੇ ਮੈਂ ਬਲਬ ਲਾ ਦਿੰਦਾ ਜਾਂ ਭੱਠੀ ਲਾ ਦਿੰਦਾ।
ਹਾਂ।
ਤੇ ਗਰਮੀ 'ਚ ਬਾਈ ਕੂਲਰ ਚੱਲਦਾ, ਦੋ ਕੂਲਰ ਚੱਲਦੇ ਹੁੰਦੇ, ਇੱਕ ਉੱਧਰ ਇੱਕ ਉੱਧਰ।
ਅੱਛਾ। ਨਾਲੇ ਕਹਿੰਦੇ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ ਗਾ, ਬੇਰੁਜ਼ਗਾਰੀ ਬਾਹਲੀ ਜ਼ਿਆਦਾ।
ਇਹ ਤਾਂ ਬਾਈ ਗੱਲਾਂ ਗਲਤ ਹੈ। ਜਿਹੜੀ ਗੱਲ ਆ, ਜਿਹੜੀ ਗੱਲ ਤੇ ਆਪਾਂ ਮੁੱਦੇ ਤੇ ਗੱਲ ਕਰਦੇ ਹਾਂ, ਨਸ਼ਾ ਬਹੁਤ ਹੈ, ਪਰ ਜੇ ਆਪਾਂ ਨਸ਼ੇ ਦੇ ਨਾਲ ਚੱਲੀਏ ਨਾ, ਨਸ਼ੇ ਦਾ ਖਿਆਲ ਛੱਡ ਕੇ ਕੰਮ ਵੀ ਬਹੁਤ ਆ ਪੰਜਾਬ 'ਚ। ਬੰਦਾ ਕਰਨ ਵਾਲਾ ਹੋਵੇ, ਆਪਦੇ ਜਨੂੰਨ ਹੋਣਾ ਚਾਹੀਦਾ। ਇਹ ਹੁਣ ਵੀ ਆਪਾਂ ਤੜਕੇ ਉੱਠੇ, ਰੱਬ ਦਾ ਨਾਂ ਲੈਤਾ, ਚਲੋ ਯਾਰ ਬਾਹਰ 'ਚ ਬਹਿੰਦੇ ਆ, ਫਿਰ ਕੰਮ ਹੈ ਨਹੀਂਗਾ। ਜੇ ਆਪਾਂ ਮਿਹਨਤ ਕਰੀਏ ਬਾਈ, ਬੰਦਾ ਵਿਹਲਾ ਹੀ ਰਹਿੰਦਾ ਸਾਰੀ ਦਿਹਾੜੀ, ਕੰਮ ਕਰਨ ਵਾਲਾ ਹੋਵੇ। ਗਰਮੀ ਗਰਮੀ ਕੈਪਰੀ ਸ਼ਰਟ 'ਚ ਰਹਿੰਦਾ ਰਣਜੀਤ, ਪੂਰੀਆਂ ਬਾਹਾਂ ਵਾਲਾ ਕਿਤੇ ਮੈਂ ਸ਼ਰਟ ਨਹੀਂ ਪਾਈਗੀ, ਨਾ ਕਿਤੇ ਕੁੜਤਾ ਪਾਇਆ, ਕਿਉਂਕਿ ਸਾਰੀ ਦਿਹਾੜੀ ਜਾਨਵਰਾਂ 'ਚ ਰਹਿਣਾ, ਕਿਤੇ ਪਿੰਜਰੇ 'ਚ ਤੁੰਬ ਲੱਗ ਗਈ, ਲੋਅਰ ਨੂੰ ਲੱਗ ਗਈ, ਕਿਤੇ ਸ਼ਰਟ ਨੂੰ ਲੱਗ ਗਈ।
ਰਿਸ਼ਤੇਦਾਰ ਲੋਕ ਇਹ ਨਹੀਂ ਕਹਿੰਦੇ ਵੀ ਇਹਨਾਂ 'ਚੋਂ ਮੁਸ਼ਕ ਆਉਂਦਾ, ਕਿਉਂ ਰੱਖੇ ਨੇ, ਘਰੇ ਸਾਨੂੰ ਆਉਣਾ ਔਖਾ ਲੱਗਦਾ?
ਬਾਈ ਜੀ ਰਿਸ਼ਤੇਦਾਰਾਂ ਦੀ ਗੱਲ ਕਰੀਏ, ਰਿਸ਼ਤੇਦਾਰਾਂ ਨੂੰ ਪਹਿਲਾਂ ਪਹਿਲਾਂ ਲੱਗਦਾ ਸੀਗਾ ਵੀ ਯਾਰ ਕਿਹੜੇ ਕੁੱਕੜਾਂ ਕਬੂਤਰਾਂ 'ਚ ਤੁਰੇ ਫਿਰਦੇ ਆ, ਪਰ ਹੁਣ ਅੱਜ ਉਹੀ ਰਿਸ਼ਤੇਦਾਰ ਕਹਿੰਦੇ ਆ ਵੀ ਹਾਂ ਯਾਰ ਕੰਮ ਠੀਕ ਹੈ, ਕਿਸ ਤੋਂ ਮੰਗਣ ਦੀ ਲੋੜ ਤਾਂ ਨਹੀਂ ਪੈਂਦੀ, ਵਧੀਆ ਇਨਕਮ ਆ ਰਹੀ ਹੈ।
ਹੂੰ
ਪਰ ਹੁਣ ਸਮੈਲ ਤਾਂ ਅਕਸਰ ਬਾਈ ਜੇ ਆਪਾਂ ਇਹਨਾਂ ਦਾ ਸਿਸਟਮ ਰੱਖਾਂਗੇ, ਘਰੇ ਕੇਅਰ ਕਰਾਂਗੇ, ਕਮ ਸੇ ਕਮ ਇਹਨਾਂ ਦੀ ਇੱਕ ਹਫ਼ਤੇ ਸਾਰੇ ਕੇਜਾਂ ਦੀ ਸਫਾਈ ਹੋਣੀ ਚਾਹੀਦੀ ਹੈ, ਫੇਰ ਨਹੀਂ ਸਮੈਲ ਉਹਦੀ, ਦਾਅਵੇ ਨਾਲ ਕਹਿਣਾ ਮੈਂ।
ਹੂੰ
ਤੇ ਜੇ ਬਾਈ ਆਪਾਂ ਕੇਜਾਂ ਦੇ ਵਿੱਚ ਤਾੜ ਤੇ ਉਸ ਤੋਂ ਬਾਅਦ ਇਹਨਾਂ ਨੇ ਝਾਕੇ ਨਹੀਂ, ਆਪਾਂ ਇਕੱਲਾ ਸੋਚ ਕੇ ਪੈਸਾ, ਫਿਰ ਤਾਂ ਵੀ ਸਭ ਕੁਝ ਹੋਊਗਾ, ਫਿਰ ਤਾਂ ਆਂਢ ਗੁਆਂਢ ਵੀ ਪਰੇਸ਼ਾਨ ਹੋਊਗਾ, ਆਪ ਨੂੰ ਵੀ ਮਹਿਸੂਸ ਹੋਊਗਾ ਸਮੈਲ ਉਹਦੀ ਹੈ ਜੀ।
ਹੂੰ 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 ਜੀ।
ਕਈ ਗੱਲਾਂ ਇਹਦੇ ਵਿੱਚ। ਇਹ ਤਾਂ ਸ਼ੌਂਕ ਕਰਨਾ, ਮੈਂ ਇਹ ਕਹਿਣਾ ਜੀ, ਇਹ ਸ਼ੌਂਕ ਕਰਨਾ ਨਾ ਦਿਲੋਂ ਕਰਕੇ ਵੇਖੋ ਇੱਕ ਵਾਰ, ਮੈਂ ਦਾਅਵੇ ਨਾਲ ਕਹਿਣਾ ਬੰਦਾ ਕਾਮਯਾਬ ਹੋਊਗਾ ਜੀ।
ਹੂੰ। ਜੇ ਸਟਾਰਟ ਕਰਨਾ ਕਿੰਨੇ ਕੁ ਪੈਸਿਆਂ ਦੀ ਲੋੜ ਪੈਂਦੀ ਕੰਮ ਕਰਨ ਖਾਤਰ? ਤੁਸੀਂ ਕਿੰਨੇ ਪੈਸੇ ਖਰਚ ਕੀਤੇ ਸੀ?
ਭਾਈ ਜੇ ਮੈਂ ਤੁਹਾਨੂੰ ਆਪਦੇ ਪੈਸਿਆਂ ਦੀ ਗੱਲ ਦੱਸਾਂ, ਮੇਰਾ ਤਾਂ ਕੁਛ ਵੀ ਨਹੀਂ ਲੱਗਿਆ ਮਹਾਰਾਜ ਦੀ ਕਿਰਪਾ ਨਾਲ।
ਹੂੰ
ਓਨਲੀ ਮੈਂ ਤਾਂ ਜਿਵੇਂ ਆਪਣੇ ਦੇਸੀ ਕੁੱਕੜ ਕਬੂਤਰ ਉਹ ਪਹਿਲੇ ਦਿਨੋਂ ਰੱਖਦਾ ਹੀ ਮੈਂ, ਘਰ ਦੇ ਝਿੜਕਦੇ ਵੀ ਸੀਗੇ ਬਈ ਯਾਰ ਕਿਹੜੇ ਕੰਮਾਂ 'ਚ ਵੜਿਆ ਫਿਰਦਾ।
ਹੂੰ ਹੂੰ
2010 ਤੋਂ 2010 'ਚ ਮੇਰੀ ਮੈਰਿਜ ਹੁੰਦੀ ਆ, ਉਦੋਂ ਪਹਿਲਾਂ ਤਾਂ ਲੜਦੇ ਸੀ, ਉਸ ਤੋਂ ਬਾਅਦ ਜਦੋਂ ਮੈਰਿਜ ਹੋ ਗਈ ਕਹਿੰਦੇ ਚੱਲ ਰੱਖੀ ਫਿਰਦਾ, ਰੱਖ ਲੈ ਯਾਰ ਹਨਾ।
ਹੂੰ
ਉਸ ਤੋਂ ਬਾਅਦ ਬਈ ਮੈਂ ਆਪਦਾ, ਮੇਰਾ ਬਾਈ ਭੋਲਾ ਉਸਤਾਦ ਆ ਛੱਤੇ ਨਾਲ, ਉਹ ਤੋਂ ਇੱਕ ਜੋੜਾ ਹੀ ਲਿਆਂਦਾ ਸੀ।
ਹੂੰ
ਇਹ ਮੈਂ ਕਾਫੀ ਵੀਡੀਓ 'ਚ ਜ਼ਿਕਰ ਕਰ ਚੁੱਕਿਆ।
ਹੂੰ।
2000 ਰੁਪਏ ਦਾ ਲਾ ਕੇ ਉਹ ਤੋਂ 3500 ਰੁਪਏ ਇਨਕਮ ਲਈ ਮੈਂ,
ਅੱਛਾ।
1500 ਰੁਪਏ ਪ੍ਰੋਫਿਟ ਦੇ ਗਏ, ਜੋੜੇ ਦਾ ਜੋੜਾ ਰਹਿ ਗਿਆ, ਉਹਨੇ ਫੇਰ ਇਨਕਮ ਦਿੱਤੀ।
ਹੂੰ ਹੂੰ ਹੂੰ
ਉੱਥੋਂ ਬਾਈ ਮੇਰਾ ਇਹੋ ਜਿਹਾ ਕੰਮ ਸਟਾਰਟ ਹੋਇਆ, ਇੱਕ ਜਿਵੇਂ ਆਪਾਂ ਕਹਿ ਦਈਏ ਆਪਾਂ ਨੂੰ ਕੋਈ ਲੱਤ ਲੱਗ ਗਈ, ਸਵਾਦ ਪੈ ਗਿਆ।
ਹੂੰ। ਲੋਕ ਕਿੱਥੋਂ ਕਿੱਥੋਂ ਤੱਕ ਲੈਣ ਆਉਂਦੇ ਤੁਹਾਡੇ ਤੋਂ? ਬਾਹਰਲੇ ਦੇਸ਼ਾਂ 'ਚ ਵੀ ਡਿਮਾਂਡਾਂ ਕਰਦੇ ਨੇ?
ਹਾਂਜੀ ਬਾਈ ਜੀ, ਬਹੁਤ ਦੂਰ ਦੂਰ ਤੱਕ ਮਾਲ ਭੇਜ ਚੁੱਕਿਆ। ਆਉਂਦਾ ਵੀ ਮੇਰਾ ਬਹੁਤ ਦੂਰ ਤੋਂ ਆ, ਜਿੱਥੋਂ ਮੇਰਾ ਆਉਂਦਾ ਕਈ ਥਾਵਾਂ ਤੋਂ 3 ਦਿਨ ਦਾ ਟਰੈਵਲ, ਕਈ ਕਈ ਥਾਵਾਂ ਤੋਂ 4 ਦਿਨ ਦਾ ਜੀ।
ਹੂੰ। ਅੱਛਾ, ਤੁਸੀਂ ਫਿਰ ਇੱਥੋਂ ਜੇ ਕਿਸੇ ਨੇ ਮੰਗਵਾਉਣੇ ਆ, ਆਪਣੀ ਵੀਡੀਓ ਦੇਖ ਕੇ ਤੁਹਾਡੇ ਨਾਲ ਕੰਟੈਕਟ ਕਰਦਾ ਹੈ, ਉਹਨਾਂ ਨਾਲ ਤੁਸੀਂ ਕਿਸ ਤਰੀਕੇ ਨਾਲ ਉਹਨਾਂ ਕੋਲ ਭੇਜਦੇ ਕਰੋਗੇ ਫਿਰ?
ਵੀਰੇ ਨੰਬਰ 1 ਤਾਂ ਕੋਈ ਵੀਰ ਆਪਾਂ ਨੂੰ ਆਰਡਰ ਛੱਡਦਾ ਹਨਾ, ਬੇਫਿਕਰ ਹੋ ਕੇ ਆਪਣੇ ਨਾਲ ਡੀਲ ਕਰੇ, ਕਿਉਂਕਿ ਜਿੰਨਾ ਚਿਰ ਅਗਲੇ ਦੇ ਘਰੇ ਜਾਨਵਰ ਨਹੀਂ ਪਹੁੰਚਦਾ ਡਿਲੀਵਰੀ ਦਾ, ਉਨਾ ਚਿਰ ਜ਼ਿੰਮੇਵਾਰੀ ਮੇਰੀ ਹੈ। ਜੇ ਕੋਈ ਰਸਤੇ 'ਚ ਮਰਦਾ ਉਹ ਮੈਂ ਰਿਟਰਨ ਦੇ ਵਿੱਚ ਬੈਕ ਦਊਂਗਾ ਹਨਾ, ਭੇਜ ਸਕਦਾ ਨਾ ਤਾਂ ਅਗਲੇ ਦੀ ਪੇਮੈਂਟ ਵਾਪਸ ਕਰੂੰਗਾ।
ਹੂੰ ਹੂੰ
ਉਹਦੀ ਮੈਂ 101% ਗਾਰੰਟੀ ਲੈ ਕੇ ਮਾਲ ਭੇਜੂੰਗਾ, ਜਿੱਥੋਂ ਦਾ ਮਰਜ਼ੀ ਆਰਡਰ ਹੋਵੇ ਮੇਰਾ ਵੀਰ, ਆਲ ਇੰਡੀਆ ਡਿਲੀਵਰੀ ਪੋਸੀਬਲ ਹੈ।
ਹੂੰ। ਖਰਚਾ ਕਿੰਨਾ ਹੋ ਜਾਂਦਾ ਦਿਨ ਦੇ ਵਿੱਚ ਉਹਨਾਂ ਦਾ?
ਵੀਰੇ ਖਰਚੇ ਦੀ ਗੱਲ ਕਰੀਏ, ਮੇਰੇ 10-15 ਕਿਲੋ ਮੰਨ ਕੇ ਚੱਲੋ ਮੈਂ ਕਬੂਤਰਾਂ ਨੂੰ ਪਾਉਣਾ ਕਣਕ, ਮੁਰਗੇ ਨੂੰ ਕਿਸੇ ਨੂੰ ਨਹੀਂ ਪਾਉਂਦਾ ਮੈਂ ਕਣਕ, ਮੁਰਗੇ ਨੂੰ ਸਾਰੀ ਫੀਡ ਚੱਲਦੀ ਹੈ।
ਹੂੰ। ਅੱਛਾ।
ਠੀਕ ਹੈ ਜੀ, ਕਮ ਸੇ ਕਮ ਇਹਦਾ ਜੀ 500-700 ਰੁਪਏ ਦਾ ਖਰਚਾ ਹੈਗਾ ਨੋਰਮਲ।
ਅੱਛਾ।
ਜਿਵੇਂ ਹੁਣ ਮੇਰੇ ਕੋਲ ਤਾਂ ਜਾਨਵਰ ਬਹੁਤ ਜਾਨਵਰ ਰਹਿੰਦੇ ਆ ਮਹਾਰਾਜ ਦੀ ਕਿਰਪਾ ਨਾਲ, ਤੇ ਫਿਰ ਵੀ ਘੱਟ ਤੋਂ ਘੱਟ 500-700 ਰੁਪਏ ਖਰਚਾ ਹੈਗਾ ਜੀ।
ਹੂੰ। ਅੱਛਾ ਜੀ।
ਹਾਂਜੀ
ਜੇ ਰਣਜੀਤ ਗੱਲ ਕਰੀਏ ਆਮਦਨ ਦੀ, ਆਪਾਂ ਗੱਲ ਕੀਤੀ ਸੀ, ਇੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ, ਲੱਗਦਾ ਕਿ ਬਹੁਤ ਵਧੀਆ ਬੈਨੀਫਿਟ ਹੋ ਚੁੱਕਿਆ ਹੈ ਵੀ ਬਾਹਰ ਵਿਦੇਸ਼ਾਂ 'ਚ ਜਾਣ ਨੂੰ ਵੀ ਇੱਥੇ ਕੰਮ ਕੀਤਾ ਜਾ ਸਕਦਾ?
ਹਾਂਜੀ ਬਾਈ ਜੀ, ਇਹ ਤੁਹਾਨੂੰ ਮੈਂ ਗੱਲ ਦੱਸਦਾ ਜੀ, ਬਹੁਤ ਵਧੀਆ ਕੁਐਸਚਨ ਕੀਤਾ। ਮੈਂ ਕਦੇ ਕਦੇ ਇਕੱਲਾ ਬਹਿ ਕੇ ਸੋਚਦਾ, ਜਦੋਂ ਹੁਣ ਅਕਸਰ ਇਨਸਾਨ ਬਹਿੰਦਾ ਹੈ ਸੋਚਦਾ ਹੀ ਹੈ, ਸੋਚਾਂ ਦਾ ਘਰ ਹੈ ਇਨਸਾਨ।
ਹਾਂ
ਮੈਂ ਸੋਚਦਾ ਜੇ ਅੱਜ ਮੈਂ ਪੜ੍ਹਿਆ ਹੁੰਦਾ, ਮੈਂ ਖਬਰਾਂ ਹੋਰ ਕਿਸੇ ਫੀਲਡ 'ਚ ਗਿਆ ਹੁੰਦਾ, ਖਬਰਾਂ ਕਿਸੇ ਨਸ਼ੇ ਪੱਤੇ 'ਚ ਵੜਿਆ ਹੁੰਦਾ।
ਹਾਂ
ਮੈਂ ਅਨਪੜ੍ਹ ਹੋਣ ਦੇ ਬਾਵਜੂਦ ਮੈਂ ਆਪਦਾ ਵਧੀਆ ਕੈਰੀਅਰ ਆਪਦਾ ਸੈੱਟ ਕਰੀ ਬੈਠਾ, ਉਹ ਵੀ ਕੁੱਕੜਾਂ ਕਬੂਤਰਾਂ 'ਚੋਂ।
ਹਾਂ
ਜੇ ਬਾਈ ਜੀ ਮੈਨੂੰ ਆਮਦਨ ਹੈ, ਬਹੁਤ ਚੰਗੀ ਆਮਦਨ ਹੈ ਇਹਨਾਂ 'ਚੋਂ, ਇਨਕਮ ਤਾਂ ਕੋਈ ਆਪਦੀ ਦੱਸ ਨਹੀਂ ਸਕਦਾ, ਪਰ ਮੈਨੂੰ ਨਾ ਆੜ੍ਹਤੀਏ 'ਤੇ ਜਾਣ ਦੀ ਲੋੜ ਆ, ਨਾ ਮੈਨੂੰ ਹੋਰ।
ਹਾਂ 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 ਹਾਂ।
ਅੱਜ ਮੈਂ 2 ਰੁਪਏ ਲੈਣੇ ਹੋਣਗੇ ਬਾਈ ਲੋਕਾਂ ਤੋਂ, ਦੇਣੇ ਨਹੀਂ ਕਿਸੇ ਦੇ ਮੈਂ। ਇੰਨੀ ਕੁ ਮੈਨੂੰ ਇਨਕਮ ਆ, ਮੈਂ ਤੁਹਾਨੂੰ ਅਖੀਰਲੀ ਗੱਲ ਦੱਸਤੀ।
ਤੁਸੀਂ ਫਿਰ ਇਹਨੂੰ ਕਿੱਥੇ ਲੈ ਕੇ ਜਾਂਦੇ ਹੋ ਵੀ ਜਦੋਂ ਸੇਲ ਕਰਨੇ ਹੁਣ ਮੇਲਿਆਂ 'ਤੇ ਲੈ ਕੇ ਜਾਂਦੇ?
ਵੀਰੇ ਹੁਣ ਨਹੀਂ, ਮੈਂ ਹੁਣ ਤਾਂ ਨਹੀਂ ਕਿ ਮੇਨ ਮੇਨ ਮੰਡੀਆਂ ਜਾਂਦੇ ਹਾਂ।
ਹੂੰ
ਜਦੋਂ ਪਹਿਲਾਂ ਕੰਮ ਸਟਾਰਟ ਕੀਤਾ ਸੀਗਾ, ਉਦੋਂ ਮੈਂ ਸਾਰੀਆਂ ਛੋਟੀਆਂ ਮੰਡੀਆਂ, ਵੱਡੀਆਂ ਮੰਡੀਆਂ ਸਾਰੀਆਂ ਲਾਈਆਂ।
ਹੂੰ
ਜਾਣੀ ਕਿ socialmedia ਤੇ ਆਏ, socialmedia ਦੇ ਪਲੇਟਫਾਰਮ ਤੇ, ਤੇ ਹੌਲੀ ਹੌਲੀ ਵੀਰੇ ਆਪਣਾ ਨੈਟਵਰਕ ਬਣ ਗਿਆ, ਕਿਉਂਕਿ ਮੈਂ 2010 ਦਾ 10 11 ਦਾ ਫੀਲਡ 'ਚ ਉਤਰਿਆ ਹੋਇਆ। ਜੇ ਕਿਸੇ ਵੀਰ ਨੂੰ ਕੋਈ ਫੈਂਸੀ ਕੁੱਕੜ ਕਬੂਤਰ ਦੀ ਲੋੜ ਹੋਵੇ ਤਾਂ ਮੇਰਾ ਨੰਬਰ ਆ ਜੀ 9501128318, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਖਿੜਕੀਆਂ ਵਾਲਾ ਜੀ, ਗਿੱਲ ਫਾਰਮ। ਤਾਂ ਡਿਲੀਵਰੀ ਪੋਸੀਬਲ ਆ ਜੀ, ਪਹੁੰਚ ਆਪਾਂ ਕਰਵਾ ਦਾਂਗੇ। ਨੰਬਰ ਮੈਂ ਫੇਰ ਬੋਲਣ ਲੱਗਿਆ, 9501128318।